ਦੁੱਲਾ ਖਿਡਾਰੀ ਨਹੀਂ, ਆਪਾਂ ਉਹਦੇ ਫੈਨ ਆ ਤੇ ਬੋਕ ਵੀ ਆਪਾਂ ਉਹਦੇ ਵਰਗਾ ਤਿਆਰ ਕਰਿਆ।
ਹਾਂ, ਠੀਕ ਆ, ਦੁੱਲਾ ਬੱਗੇ ਪਿੰਡ ਵਾਲਾ।
ਹਾਂ,
ਠੀਕ ਆ। ਲਓ ਬਾਈ, ਬਾਈ ਕਹਿੰਦਾ ਮੈਂ ਦੁੱਲੇ ਦਾ ਫੈਨ ਆ ਤੇ ਬੱਕਰਾ ਵੀ ਕਹਿੰਦਾ ਉਹਦੇ ਨੂੰ ਤਿਆਰ ਕੀਤਾ ਹਨਾ।
ਤੜਕੇ ਪੰਜ ਵਜੇ ਇਹਨਾਂ ਨੂੰ ਭਜਾ ਕੇ ਲਿਆਉਣੇ ਆ ਬਾਈ ਆਪਣੇ ਕੋਲੇ ਵੀਡੀਓ ਪੰਗਾ, ਤੁਹਾਨੂੰ ਵੀਡੀਓ ਪਾ ਦਾਂਗੇ ਨਾਲ ਲਾ।
ਬੱਕਰਿਆਂ ਨੂੰ। ਠੀਕ। ਤੁਸੀਂ ਦੇਖ ਰਹੇ ਹੋ YOUNG FARMER ਚੈਨਲ, ਮੈਂ ਜਗਮੀਤ ਸਿੰਘ ਭਲਾਈਆਣਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਆਪਣੇ ਚੈਨਲ ਤੇ ਤੁਸੀਂ ਪੰਜਾਬ ਦੇ ਵੱਖ-ਵੱਖ ਬੱਕਰੀ ਪਾਲਕਾਂ ਦੀਆਂ ਵੀਡੀਓ ਦੇਖਦੇ ਰਹਿੰਦੇ ਹੋ ਤੇ ਪਿਛਲੇ ਦਿਨਾਂ ਦੇ ਵਿੱਚ ਆਪਾਂ ਸੈਦੋਕੇ ਬਲੱਡ ਲਾਈਨ ਤੇ ਬਹੁਤ ਹੀ ਵਧੀਆ ਜਿਹੜੀ ਕਵਰੇਜ ਕੀਤੀ ਹੈਗੀ ਆ। ਸੈਦੋਕੇ ਬਲੱਡ ਲਾਈਨ ਦੇ ਟੌਪ ਦੇ ਬਰੀਡਰ ਆ ਜਿਹੜੇ ਤੁਹਾਨੂੰ ਦਿਖਾਏ ਆ ਤੇ ਦਿਖਾ ਰਹੇ ਆ। ਆਪਾਂ ਥੋੜੇ ਦਿਨ ਪਹਿਲਾਂ ਬਾਈ ਚੈਨਾ ਮਹਿਰਾਜ ਦੀ ਵੀਡੀਓ ਆਪਣੇ ਚੈਨਲ ਤੇ ਅਪਲੋਡ ਕੀਤੀ ਸੀਗੀ, ਜਿਸ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਬਾਈ ਨੂੰ ਵੀ ਬਹੁਤ ਫੋਨ ਆਏ, ਬੱਚੇ ਵੀ ਇਹਨਾਂ ਦੇ ਕਾਫੀ ਸੇਲ ਹੋਏ। ਅੱਜ ਦੁਬਾਰੇ ਬਾਈ ਕੋਲੇ ਆਏ ਆ ਕਿਉਂਕਿ ਬਹੁਤ ਭਰਾਵਾਂ ਦੇ ਮੈਨੂੰ ਵੀ ਫੋਨ ਆ ਜਾਂਦੇ ਸੀ ਕਿ ਬਾਈ ਬੱਚਾ ਉਹਨਾਂ ਕੋਲੋਂ ਪਤਾ ਕਰਿਓ, ਜਾਂ ਬਾਈ ਨੂੰ ਵੀ ਬਹੁਤ ਫੋਨ ਆਉਂਦੇ ਆ ਕਿ ਬੱਚਾ ਅਸੀਂ ਕੋਈ ਲੈਣੇ ਹੈਗੇ ਆ, ਹੋਰ ਨਵੇਂ ਆਏ ਤਾਂ ਦੱਸਿਓ। ਅੱਜ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਇਸ ਬੱਕਰੇ ਬਾਰੇ, ਇਹਨਾਂ ਦੇ ਬਰੀਡਰ ਬਾਰੇ ਵੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ, ਕਿਉਂਕਿ ਉਸ ਵੀਡੀਓ ਤੋਂ ਬਾਅਦ ਇਹ ਬੱਕਰਾ ਇੱਕ ਮੇਲੇ ਦੇ ਵਿੱਚ ਸੈਕਿੰਡ ਪੋਜੀਸ਼ਨ ਤੇ ਆਇਆ ਹੈਗਾ ਤੇ ਬਾਈ ਕੋਲੇ ਬੱਚੇ ਵੀ ਸੇਲ ਹੈਗੇ ਨੇ। ਸਾਰਾ ਤੁਹਾਨੂੰ ਦਿਖਾਵਾਂਗੇ, ਵੀਡੀਓ ਦੇ ਵਿੱਚ ਜੁੜੇ ਰਹਿਓ। ਵੀਡੀਓ ਦੇ ਵਿੱਚ ਬਾਈ ਦਾ ਨੰਬਰ ਵੀ ਦਿੱਤਾ ਜਾਊਗਾ, ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਆਜੋ ਬਾਈ ਹੋਰਾਂ ਨਾਲ ਗੱਲਾਂ ਬਾਤਾਂ ਕਰਦੇ ਆਂ। ਕੱਲਾ ਕੱਲਾ ਬੱਚਾ ਜਿਹੜਾ ਸੇਲ ਵਾਸਤੇ ਹੈਗਾ ਉਹ ਵੀ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਤੇ ਹੋਰ ਵੀ ਗੱਲਾਂ ਬਾਤਾਂ ਬੱਕਰੀ ਪਾਲਣ ਬਾਰੇ ਬਾਈ ਹੋਰਾਂ ਨਾਲ ਕਰਾਂਗੇ। ਆਜੋ ਬਾਈ ਹੋਰਾਂ ਦਾ ਸਵਾਗਤ ਕਰ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਬਾਈ ਦੋਨਾਂ ਭਰਾਵਾਂ ਦਾ ਸਵਾਗਤ ਆ ਆਪਣੀ ਇਸ ਵੀਡੀਓ ਦੇ ਵਿੱਚ। ਤੇ ਜਿਹੜੀ ਬਾਈ ਚੈਣੇ ਆਪਾਂ ਪਹਿਲਾਂ ਵੀਡੀਓ ਪਾਈ ਸੀਗੀ ਹਨਾ, ਉਹਨੂੰ ਦੱਸਿਓ ਕਿੰਨਾ ਕੁ ਪਿਆਰ ਦਿੱਤਾ ਲੋਕਾਂ ਨੇ?
ਹਾਂਜੀ, ਬਹੁਤ ਵਧੀਆ ਜੀ।
ਬਹੁਤ ਵਧੀਆ ਰਿਹਾ।
ਹਾਂਜੀ ਹਾਂਜੀ, ਬਹੁਤ ਵਧੀਆ। ਫੋਨ ਤਾਂ ਹਜੇ ਤਾਈਂ ਵੀ ਆਈ ਜਾਂਦੇ ਪਹਿਲਾਂ ਵਾਲੀ ਵੀਡੀਓ ਦੇ।
ਅੱਛਾ ਜੀ, ਬੱਚੇ
ਹਾਂਜੀ, ਸੁਬਾਹ ਦੋ ਦੋ ਤਿੰਨ ਫੋਨ ਆ ਕੇ ਹਟੇ ਹੈਗੇ।
ਠੀਕ ਆ ਬਾਈ। ਲਓ ਬਾਈ ਫੋਨ ਆਉਂਦੇ ਆ ਜਿਹਦੇ ਕਰਕੇ ਹਨਾ ਉਹ ਆਹ ਚੀਜ਼ ਆ ਹਨਾ, ਆਹ ਬੱਕਰਾ ਬਾਈ ਕੋਲੇ ਤੇ ਇਸ ਬੱਕਰੇ ਨੇ ਬਹੁਤ ਹੀ ਨਾਮ ਬਣਾਇਆ ਥੋੜੇ ਸਮੇਂ ਦੇ ਵਿੱਚ।
ਹਾਂਜੀ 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 ਹਾਂਜੀ, ਬਹੁਤ ਨਾਮ ਬਣਾਇਆ।
ਬਾਈ ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਹਾਂਜੀ, ਸਵਾ ਵਧਾਈਆਂ ਜੀ।
ਮੁੱਲਾਪੁਰ ਮੇਲੇ ਤੇ ਵੀ ਇਹ ਬੱਕਰਾ ਸੈਕਿੰਡ ਪੋਜੀਸ਼ਨ ਆਈ ਆ। ਕੀ ਨਾਮ ਜਿੱਤਿਆ ਬਈ ਇਹਨੇ?
ਹਾਂਜੀ ਹਾਂਜੀ, ਉੱਥੋਂ ਐਲ ਸੀ ਡੀ ਆਈ।
ਐਲ ਸੀ ਡੀ ਜਿੱਤੀ ਆ ਹਨਾ। ਤੇ ਬੱਕਰਾ ਬਾਈ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਬਾਈ ਚੈਨਾ ਮਹਿਰਾਜ, ਜ਼ਿਲ੍ਹਾ ਬਠਿੰਡਾ।
ਹਾਂਜੀ
ਤੇ ਬਾਈ ਆਪਾਂ ਸਭ ਤੋਂ ਪਹਿਲਾਂ ਬੱਕਰੇ ਬਾਰੇ ਥੋੜਾ ਦੱਸ ਦਈਏ ਕਿਉਂਕਿ ਕਈ ਨਵੇਂ ਭਰਾ ਜੁੜੇ ਹੁੰਦੇ ਆ ਵੀਡੀਓ 'ਚ। ਇਹ ਤੁਹਾਡੇ ਕੋਲੇ ਕਿਵੇਂ ਆਇਆ ਸੀ ਬੱਕਰਾ?
ਹਾਂਜੀ, ਇਹ ਬਾਈ ਪੰਮੇ ਤੋਂ ਲੈਤਾ ਸੀਗਾ ਜੀ ਆਪਾਂ।
ਬਾਈ ਪੰਮਾ ਸੈਦੋਕੇ ਤੋਂ।
ਹਾਂਜੀ, ਉਹਨੂੰ ਦੋ ਸਾਲ ਪਹਿਲਾਂ ਕਿਹਾ ਸੀਗਾ ਆਪਾਂ ਵੀ ਬਾਈ ਬੱਚਾ ਲੈਣਾ ਕੋਈ, ਉਹ ਕਹਿੰਦਾ ਹਜੇ ਬੱਚਾ ਤੁਹਾਡੇ ਪਾਲਣ ਵਾਲਾ ਆਇਆ ਨਹੀਂ ਹਜੇ ਬੱਚਾ ਕੋਈ।
ਠੀਕ ਆ ਬਾਈ। ਅੱਛਾ। ਹਾਂਜੀ।
ਤੇ ਵੀ ਹੌਲੀ ਹੌਲੀ ਫਿਰ ਉਹਨੇ ਸਾਨੂੰ ਫੂਲੇ ਵਾਲੇ ਮੇਲੇ ਤੇ ਹੀ ਕਿਹਾ ਸੀਗਾ ਵੀ ਬੱਚਾ ਕਹਿੰਦਾ ਤੁਹਾਡੇ ਕੰਮ ਦਾ ਆ ਗਿਆ ਤੇ ਚੱਕ ਲਿਆ।
ਅੱਛਾ, ਤੁਸੀਂ ਫਿਰ ਜਾ ਵੜੇ ਹੈਂ?
ਹਾਂ, ਮੈਂ ਤੇ ਫਿਰ ਬਾਈ ਮੇਰਾ ਗਏ ਉੱਥੇ ਤੇ ਦੋ ਤਿੰਨ ਬੱਚੇ ਸੀਗੇ, ਦੋ ਡੱਬੇ ਸੀਗੇ ਇਹਦੇ ਨਾਲ, ਜਿਹੜਾ ਬਾਈ ਕੋਲ ਪੰਜਾਬ ਬੱਚਾ ਹੈਗਾ, ਤੇ ਇੱਕ ਇਹ ਭੂਰੇ ਰੰਗ ਦਾ ਸੀ।
ਹਾਂਜੀ। ਹੂੰ। ਅੱਛਾ।
ਇਹ ਬਾਈ ਮੈਨੂੰ ਕਹਿੰਦਾ ਕਹਿੰਦਾ ਆਪਣੇ ਕੋਲ ਡੱਬੇ ਤਾਂ ਕਹਿੰਦਾ ਹੈਗੇ ਬਹੁਤ, ਕਹਿੰਦਾ ਵੀ ਆਪਾਂ ਰੰਗ ਅਲੱਗ ਜਾ ਲੈ ਕੇ ਚੱਲਾਂਗੇ ਕਹਿੰਦਾ ਆਪਾਂ ਹੁਣ।
ਹੂੰ। ਡੱਬਿਆਂ ਦਾ ਤੁਹਾਡਾ ਪਹਿਲਾਂ ਹੀ ਬਹੁਤ ਨਾਂ ਸੀ ਹਨਾ।
ਪਹਿਲਾਂ ਬਹੁਤ ਹਾਂ,
ਡੱਬੇ ਪਹਿਲਾਂ ਬਹੁਤ ਜ਼ਿਆਦਾ ਹਟ ਗਏ।
ਠੀਕ ਹੈ ਬਾਈ। ਇਹ ਫਿਰ ਤੁਸੀਂ ਹਾਂ ਅੱਛਾ।
ਤੇ ਮੰਨ ਕੇ ਚੱਲ ਫਿਰ ਅਸੀਂ ਇਹ ਲੈਤਾਗਾ। ਹੂੰ, ਤੇ ਬਾਈ ਨੇ ਆਪਾਂ ਨੂੰ ਮੁੱਲ ਨਹੀਂ ਕਰਿਆ, ਪਰ ਆਪਾਂ ਹਜੇ ਤਾਈਂ ਵੀ ਇਨਸਾਨ ਮੰਨਦੇ ਆ ਬਾਈ ਦਾ, ਵੀ ਆਪਾਂ ਨੂੰ ਤੋਹਫੇ ਤੌਰ ਤੇ ਹੀ
ਅੱਛਾ। ਹੂੰ।
ਇਹਦੀ ਫੋਟੋ ਵੀ ਹੈਗੀ ਆ ਬਾਈ, ਦੇ ਵਿੱਚ ਲਾਉਣੀ ਹੋਈ ਤਾਂ ਚੱਕ ਕੇ ਲਿਆਂਦਾ ਜਿੱਦੇ।
ਦਿੱਤਾ ਗਿਆ। ਹਾਂ ਹਾਂ ਹਾਂ
ਹਾਂ, ਦਿਖਾ ਦਿਓ ਤੁਸੀਂ, ਕੱਢ ਲਓ ਨੇ। ਇੱਕ ਬਾਈ ਜਿਵੇਂ ਬਾਈ ਪੰਮੇ ਬਾਰੇ ਪਹਿਲਾਂ ਇਹ ਗੱਲ ਸੀਗੀ, ਲੋਕ ਸੰਗਦੇ ਸੀਗੇ ਵੀ ਬਾਈ ਪਤਾ ਨਹੀਂ ਤਾਂ ਮੁੱਲ ਜ਼ਿਆਦੇ ਕਰਦਾ ਹੋਊ ਜਾਂ ਵੀ ਉਹ ਬੱਚਾ ਦਿੰਦਾ ਨਹੀਂ ਹਰ ਇੱਕ ਬੰਦੇ ਨੂੰ,
ਹਾਂ, ਨਹੀਂ ਵਿੱਚ
ਨਹੀਂ ਨਹੀਂ, ਬਹੁਤ ਵਧੀਆ
ਹਨਾ।
ਤਾਂ ਬਾਈ ਊਂ ਹੀ ਭੜਕਾ ਦਿੰਦੇ ਆ ਬਾਈ ਗੱਲਾਂ।
ਇਨਸਾਨ ਆ ਬਾਈ ਉਹ, ਉਹਦੇ ਵਰਗਾ ਬੰਦਾ
ਅੱਛਾ।
ਹਾਂ
ਇਨਸਾਨ ਨਹੀਂ ਹੈਗਾ ਹਰ ਇੱਕ। ਬਹੁਤ ਵਧੀਆ ਬੰਦਾ ਬਾਈ,
ਹੂੰ।
ਵਧੀਆ, ਤੇ ਜਿਗਰੇ ਤੋਂ ਬਿਨਾਂ ਦਿੱਤਾ ਨਹੀਂ ਜਾਂਦਾ ਬੱਚਾ ਬਾਈ,
ਇੱਜ਼ਤ ਕਰਦਾ ਆਈ ਜਾਈ ਬੰਦੇ ਦੀ, ਬਾਕੀ ਰੇਟ ਬਾਈ ਤੁਹਾਡਾ।
ਹਾਂਜੀ।
ਹਰੇਕ ਬੰਦੇ ਦਾ ਜਿਗਰਾ ਹੈ ਨਹੀਂਗਾ।
ਠੀਕ ਹੈ।
ਬੱਚਾ ਦੇ ਕੇ ਵੀ ਕਹੀ ਜਾਣਗੇ ਮੇਰੇ ਵਾਲਾ ਬੱਚਾ ਕਿਵੇਂ ਆ, ਤੇ ਬੱਚਾ ਬਾਈ ਨੇ ਅੱਜ ਤਾਈਂ ਆਪਾਂ ਨੂੰ ਐ ਨਹੀਂ ਕਿਹਾ ਵੀ ਮੇਰੇ ਵਾਲਾ ਬੱਚਾ।
ਹਾਂ। ਠੀਕ ਹੈ।
ਆਹ ਗੱਲ ਆ ਬਾਈ ਜੀ, ਇੱਕ ਆਹ ਬਹੁਤ ਵੱਡੀ ਵਧੀਆ ਗੱਲ ਆ ਗਈ।
ਆ ਤੁਸੀਂ ਦੱਸ ਦਿਓ ਰੇਟ ਵੀ ਨਹੀਂ ਕੀਤਾ ਸਾਡੇ ਨਾਲ ਕੋਈ, ਹਨਾ।
ਨਹੀਂ ਸਾਨੂੰ ਆਪਾਂ ਨੂੰ ਰੇਟ ਨਹੀਂ ਕਰਿਆ।
ਨਹੀਂ ਨਹੀਂ, ਆਪਣੇ ਨਾਲ ਵਿਚਾਰਾ ਰੱਖਦਾ ਹੀ ਨਹੀਂ ਇਹੋ ਜਿਹੀ ਗੱਲ ਯਾਰ।
ਹਾਂ, ਅਸੀਂ ਬਾਈ ਨੂੰ ਬਸ ਚੁੱਪ ਕਰਕੇ ਜੇਬ 'ਚ ਪਾਤੇ, ਨਾ ਉਹਨੇ ਗਿਣੇ ਆਗੇ ਨਾ ਐ ਕਿਹਾ ਵੀ ਵੱਧ ਆ ਜਾਂ ਘੱਟ ਆ, ਚੁੱਪ ਕਰਕੇ ਜੇਬ 'ਚ ਪਾ ਲਏ।
ਅੱਛਾ। ਤੇ ਉਹਨਾਂ ਬਾਰੇ ਵਹਿਮ ਲੋਕਾਂ ਨੂੰ ਫੈਲਾਇਆ ਗਿਆ ਸੀਗਾ ਵੀ ਉਹ ਵੱਧ ਮੰਗਦੇ ਹੋਣਗੇ ਜਾਂ ਦਿੰਦੇ ਨਹੀਂ ਬੱਚਾ, ਉਹ ਫੋਨ ਨਹੀਂ ਚੱਕਦਾ ਕਿਸੇ ਦਾ, ਹਨਾ।
ਵਹਿਮ ਤਾਂ ਬਹੁਤ ਸੀ। ਹਾਂ, ਉਹ ਤਾਂ ਜੀ ਬਸ ਮੂਹਰੇ ਗੱਲਾਂ ਭੜਕਾਈ ਜਾਂਦੇ ਆ, ਹਜੇ ਵੀ ਕਹਿ ਜਾਂਦੇ ਆ ਵੀ ਉਹ ਤਾਂ ਐਂ ਆ ਉਹ ਆ।
ਹੂੰ।
ਅਸੀਂ ਕਹੇ ਨਹੀਂ, ਸਾਡੇ ਵਾਸਤੇ ਤਾਂ ਰੱਬ ਹੈਗਾ ਉਹ,
ਰੱਬ। ਹੂੰ।
ਹੋਰ ਵਾਸਤੇ ਜਿਹਦੇ ਵਾਸਤੇ ਜਿਵੇਂ ਮਰਜ਼ੀ ਹੈਗਾ।
ਨਹੀਂ ਨਹੀਂ, ਹਾਂ, ਸਿਰੇ ਹੀ ਨਹੀਂ ਜਾਂਦਾ ਬਾਈ ਯਾਰ ਉਹ ਬੰਦਾ।
ਹਾਂ
ਠੀਕ ਹੈ ਬਾਈ, ਇਹ ਹੁੰਦਾ ਨਾਮ ਹਨਾ, ਜਿਹੜਾ ਬੰਦਾ ਨਾਮ ਬਣਾਉਣਾ ਬਹੁਤ ਔਖਾ ਹੁੰਦਾ।
ਹਾਂਜੀ ਹਾਂਜੀ, ਜੇ ਵਿੱਚ ਹੁਣ ਲੋਕ ਕਹੀ ਜਾਂਦੇ ਆਗੇ ਵੀ ਆਹ ਬੱਚਾ ਆਪਣੀ ਘਰ ਦੀ ਬਰੀਡ ਆ ਗਈ, ਉਹ ਤਾਂ ਲੋਕਾਂ ਨੂੰ ਤਾਂ ਪਤਾ ਹੀ ਆ ਨਾ ਵੀ ਇਹ ਘਰ ਦੀ ਬਰੀਡ ਆ ਕਿ ਕਿਵੇਂ ਆ ਗਈ।
ਤੇ ਜਿਵੇਂ ਹੂੰ। ਹਾਂਜੀ। ਬਿਲਕੁਲ ਬਾਈ।
ਅਗਲਾ ਸੌ ਮੇਮਣੇ ਦੱਸ ਦੂਗਾ ਇਹਨੂੰ, ਤੂੰ ਛੱਡ ਦੇਈਂ ਵਿੱਚ ਜਾ ਕੇ, ਅਗਲਾ ਦੱਸੂਗਾ ਵੀ ਹਾਂ ਫਲਾਨੀਆਂ ਬੱਕਰੀਆਂ ਦਾ ਬੱਚਾ ਹੈਗਾ ਇਹ।
ਦੱਸੂਗਾ ਹਾਂ।
ਹੁਣ ਵਿੱਚ ਲੋਕ ਕਹੀ ਜਾਂਦੇ ਵੀ ਇਹ ਤਾਂ ਸਾਡੇ ਬੱਕਰਿਆਂ ਦੇ ਆਏ ਆ, ਵੀ ਆਪਣੇ ਕੋਲ ਉਹ ਕੰਮ ਨਹੀਂਗਾ ਆਪਣਾ, ਉਹਨੇ ਸੱਚਾਈ ਆ ਜੀ।
ਇਹਦੇ ਬਈ ਹਾਂ, ਜਿਹੜਾ ਜਿਹੜੀ ਗੱਲ ਸੱਚਾਈ ਆ ਉਹ ਸੱਚਾਈ ਆ। ਤੁਸੀਂ ਵੀ ਕਹਿ ਸਕਦੇ ਸੀ ਵੀ ਬਈ ਉਹਦਾ ਬੱਚਾ ਹੋ ਗਿਆ ਸੀ ਐ ਵੇਚਤਾ ਸੀ ਹਨਾ।
ਹਾਂ ਵੀ ਉਹ ਤਾਂ ਵੇਚਦਾ ਸੀ, ਐ ਹੋ ਗਿਆ।
ਬਹੁਤ ਲੋਕ ਇਹ ਗੱਲਾਂ ਕਰਦੇ ਹੈਗੇ ਆ।
ਨਹੀਂ ਬਹੁਤ ਕਹਿ ਜਾਂਦੇ ਆ ਬਾਈ।
ਹੂੰ। ਬਈ ਇਹਦੇ ਬਾਰੇ ਦੱਸਿਓ ਹੁਣ, ਕਿੰਨੀ ਇਹਦੀ ਉਮਰ ਹੋ ਗਈ ਆ, ਕਿੰਨੀ ਹਾਈਟ, weight ਵੂਟ ਕਿੰਨਾ ਹੋਊਗਾ?
ਵੇਟ ਤਾਂ ਜੀ ਤੋਲਿਆ ਤੁਲਿਆ ਨਹੀਂ, ਆਪਾਂ ਕਿਹੜਾ ਕੋਈ ਸੇਲ ਕਰਨਾ ਹੈ, ਸੇਲ ਤਾਂ ਆਪਾਂ ਕਰਨਾ ਹੀ ਨਹੀਂਗਾ ਵੀ ਭਲਾ ਅਗਲਾ ਪੰਜ ਰੁਪਈਆਂ ਦੀ ਦੇਵੇ।
ਅੱਛਾ। ਇਹ ਵੀ ਗੱਲ ਯਾਦ ਆ ਗਈ, ਜਿਵੇਂ ਤੁਸੀਂ ਉਦੋਂ ਵੀਡੀਓ 'ਚ ਕਿਹਾ ਸੀਗਾ ਵੀ ਇਹਦਾ ਬਈ ਇੰਨੇ ਲੱਖ ਵੀ ਲਾਏ ਹਨਾ, ਕਈ ਲੋਕਾਂ ਨੇ ਮਜ਼ਾਕ ਕੀਤਾ ਉਹ ਗੱਲ ਨੂੰ।
ਨਹੀਂ ਆਪਾਂ ਦੇਣੇ ਹੀ ਨਹੀਂ। ਹਾਂ ਵੀ ਬੱਚੇ ਜ਼ਰੂਰ, ਜੇ ਕਿਸੇ ਨੂੰ ਕੋਈ ਗਿਲਾ ਪਿੱਛਾ ਲੱਗਦਾ ਮੈਨੂੰ ਸਿੱਧਾ ਫੋਨ ਲਾ ਲਿਆ ਕਰੇ ਬੰਦਾ।
ਆਹ ਸੀ ਬਾਈ ਉਹ ਵੀਡੀਓ ਫੋਟੋ
ਆਹ ਲਓ ਬਈ ਫੋਟੋ ਦੇਖ ਲਓ ਲਾਈਵ 'ਚ।
ਚੱਕ ਕੇ ਲਿਆਏ ਤਿੰਨੇ ਸੀ, ਦੋਨੇ ਮੈਚ ਜਾਣਾ ਗਏ ਸੀ
ਆਹ ਦੇਖੋ ਬਾਈ ਖੜਾ ਪੰਮਾ ਨਾਲ ਤੇ ਬਾਈ ਦੇਵ ਤੇ ਚੈਨਾ।
ਹੂੰ
ਜਦੋਂ ਇਹ ਬੱਚਾ ਲੈ ਕੇ ਆਏ ਸੀ, ਕਿੰਨੇ ਦਿਨਾਂ ਦਾ ਸੀ ਬਾਈ ਉਦੋਂ ਇਹ?
ਬਾਈ? ਛੋਟਾ ਹੀ ਸੀ ਇਹ ਤਾਂ,
ਮਹੀਨੇ ਕੁ ਦਾ ਹੋਊ ਬਾਈ ਇਹ,
ਬੱਚਾ ਹੈਵੀ ਬਹੁਤ ਸੀ ਹਨਾ।
ਮਹੀਨੇ ਕੁ ਦਾ। ਹਾਂ,
ਬਹੁਤ ਜ਼ਿਆਦਾ ਹੈਵੀ ਸੀਗਾ ਇਹ।
ਲਓ ਜੀ ਦੇਖੋ ਬਾਈ, ਹੁਣ ਬਾਈ ਇਹ ਜਦੋਂ ਤੁਸੀਂ ਪਾਇਆ ਸੀ ਫੂਲੇ ਵਾਲੇ ਮੇਲੇ 'ਚ, ਉਦੋਂ ਕਿੰਨੇ ਦੰਦ ਤੇ ਸੀਗਾ?
ਹਾਂ ਉਦੋਂ ਮਨ ਚਾਰ ਵਾਲੇ ਕੱਢਦਾ ਸੀਗਾ ਜੀ, ਇਹ ਛੇ ਚ ਪਾਤਾ ਸੀਗਾ।
ਅੱਛਾ।
ਇੱਕ ਇਹਨੇ ਦੰਦ ਨਾ ਸਾਰੇ ਐ ਕੱਢਿਆ ਗਏ ਨੇ, ਸਾਰੇ ਝਾੜ ਕੇ ਕੱਢਿਆ ਗਏ।
ਅੱਛਾ।
ਹਾਂ ਹੁਣ ਵੀ ਮਨ ਦੰਦ ਛੇ ਹੀ ਹੈਗਾ ਇਹ, ਪਰ ਪਾਇਆ ਉੱਥੇ ਪੂਰਿਆਂ ਚ ਸੀਗਾ।
ਅੱਛਾ।
ਆਹ ਦੇਖੋ ਹਾਂ ਦੰਦ ਹਜੇ ਕੱਢੇ ਨਹੀਂ ਗਏ ਨੇ, ਮਨ ਢਾਈ ਕੁ ਸਾਲ ਦਾ ਹੀ ਹੈਗਾ ਇਹ।
ਹੁਣ ਵੀ ਸਹੀ ਆ ਹਜੇ। ਲਓ ਠੀਕ ਆ ਬਾਈ।
ਹੂੰ ਹਾਂਜੀ,
ਵੱਡੇ ਤਿਆਰ ਕਰਨੇ, ਮੰਨ ਲਓ ਇਹ ਤਿਆਰ ਹੀ ਆ ਹਨਾ ਬਈ, ਹੋਰ
ਇਹ ਤਾਂ ਬਈ ਭਲਾ ਅੱਜ ਸੱਟ ਲਾ ਬੱਕਰੀ ਤੇ, ਉਹ ਮੰਨ ਕੇ ਚੱਲ ਜੇ ਰੁਕ ਜੇ ਇਹ, ਮੰਨ ਕੇ ਚੱਲ ਚਾਰ ਛੇ ਦੰਦ ਤਾਂ ਹੀ ਰੁਕ ਜੇ, ਫਿਰ ਇਹ ਕੱਦ ਕਰੀ ਜਾਣਗੇ।
ਚਾਰ ਮਹੀਨੇ ਰੁਕ ਜੇ। ਹੂੰ। ਠੀਕ ਆ ਬਾਈ।
ਇਧਰ ਸਾਰਾ ਇਕੱਠਾ ਨਹੀਂ ਮਾਰੇ ਹੋਇਆ।
ਬਾਕੀ ਹੋਰ ਬੱਚੇ ਵੀ ਦਿਖਾਉਣੇ ਆ।
ਖੜ ਜਾ ਇੱਕ ਮਿੰਟ।
ਇੱਕ ਬਾਈ ਬੱਚਾ ਆਪਣਾ ਜਿਹੜਾ ਮੁੱਲਾਪੁਰ ਫਸਟ ਆਇਆ ਸੀਗਾ, ਉਹ ਦਿਖਾਇਓ ਆਪਾਂ ਨੂੰ।
ਇਸੇ ਬੱਕਰੇ ਦੇ ਸੀ ਬਈ ਇਹ?
ਹਾਂਜੀ, ਇਹ ਦੋ ਆ ਜੀ ਭਾਈ, ਇਹ ਕਾ ਆ ਗਿਆ ਬੱਚਾ।
ਆਹ ਦੇਖੋ ਬਈ, ਇਹ ਬੱਚਾ ਮੁੱਲਾਪੁਰ ਮੇਲੇ ਦੇ ਪਹਿਲੇ ਨੰਬਰ ਤੇ ਆਇਆ ਸੀ। ਕਿੰਨੇ ਵਜਨ ਚ ਆਇਆ ਸੀ ਬਈ ਇਹ?
ਇਹ ਚੌਦਾਂ ਕਿਲੋ ਦਾ ਸੀਗਾ ਜੀ ਉਹਦੇ, ਚੌਦਾਂ ਦਾ ਸੀਗਾ, ਹੁਣ ਤਾਂ ਵੱਧ ਹੋ ਗਿਆ ਉਹ।
ਚੌਦਾਂ ਕਿਲੋ ਚ। ਹੁਣ ਤਾਂ ਬਹੁਤ ਬਣਿਆ ਖੜਾ ਹਨਾ। ਆਹ ਦੇਖੋ, ਇਹ ਦੋਨੇ ਭਰਾ ਹੀ ਆ ਬਈ।
ਹੁਣ ਤਾਂ ਇਹ ਐ ਨਹੀਂ ਪਤਾ ਵੀਹ ਵੂਹ ਦੇ ਹੋਏ। ਹਾਂਜੀ, ਇਹ ਸਕੇ ਭਾਈ ਆ।
ਲਓ ਜੀ, ਇਹ ਬਈ ਬੱਚੇ।
ਇੱਕ ਅਜੇ ਜਵਾਕਾਂ ਨੇ ਬੱਕਰੀ ਥੋੜੀ ਗੱਭਣ ਛੇਤੀ ਕਰਾਤੀ, ਇਹ ਮਹੀਨੇ ਕੁ ਦੀ ਬੱਕਰੀ ਕ੍ਰਾਸ ਹੋ ਗਈ ਸੀਗੀ ਸੂ ਕੇ ਉਦੋਂ ਬਾਅਦ।
ਅੱਛਾ, ਆਹ ਮੇਲਾ ਆਇਆ ਆ ਬਈ, ਮੇਲੇ ਤੇ ਆਇਆ ਸੀਗਾ ਫਸਟ ਬੱਚਾ। ਇਹ ਵੀ ਸੇਲ ਬਈ ਕਰ ਦਿਓਗੇ?
ਹਾਂਜੀ, ਦੇ ਦਾਂਗੇ ਜੀ।
ਲਓ ਜੀ, ਇਹ ਵੀ ਬਾਈ ਕਹਿੰਦਾ ਸੇਲ ਕਰ।
ਹੁਣ ਇੰਨੇ ਉਹ ਕੀ ਕਰਾਂਗੇ, ਆਪਣੇ ਕੋਲ ਇੱਕੋ ਹੀ ਸ਼ੇਰੂ ਵਾਧੂ ਆ।
ਹਾਂ, ਆਹ ਬੱਚੇ ਵੀ ਸੇਲ ਆ ਬਈ ਹਨਾ। ਆ ਬਈ ਫੜੀ ਇਹਨੂੰ।
ਹਾਂਜੀ, ਆ ਸਾਰੇ ਬੱਚੇ ਜਿਵੇਂ ਜਿਵੇਂ ਕੋਈ ਹੈਗੇ ਹੈਗੇ।
ਆਹ ਬੱਕਰਾ ਹਮ ਨੂੰ ਵੀ।
ਹਾਂਜੀ ਬਾਈ, ਇਹ ਵੀ ਸੇਲ ਆ ਬੱਚੇ ਬਈ।
ਹਾਂਜੀ ਹਾਂਜੀ, ਇਹ ਦੋ ਢਾਈ ਮਹੀਨਿਆਂ ਦੀ ਲਗਭਗ ਆ ਜੀ।
ਇਹਨਾਂ ਦੀ ਉਮਰ ਕਿੰਨੀ ਕਿੰਨੀ ਹੋ ਗਈ ਹੈ? ਦੋ ਢਾਈ ਮਹੀਨਿਆਂ ਦੇ ਵਿੱਚ ਬਈ।
ਦਾਣੇ ਦੂਣੇ ਖਾਂਦੇ ਆ, ਦੁੱਧੋਂ ਹਟੇ ਵੇ ਆ ਸਾਰੇ।
ਠੀਕ ਹੈ।
ਬੱਕਰੀਆਂ ਦੂਰੀ ਯਾਰ ਕ੍ਰਾਸ ਕਰਾਤੀਆਂ ਇਹਨਾਂ ਦੀਆਂ ਮਾਵਾਂ।
ਇਹਨਾਂ ਦੀਆਂ ਮਾਵਾਂ ਕ੍ਰੋਸ ਹੋ ਗਈਆਂ, ਜਿਨ੍ਹਾਂ ਨੇ ਤਿਆਰ ਕਰਨੇ ਆ ਵਧੀਆ ਦਾਣੇ ਤੇ ਡਾਹਣੀ ਤੇ ਲਾ ਲਓ।
ਦਾਣੇ ਤੇ ਲੱਗੇ ਵਿਆ, ਦਾਣੇ ਜਿਹੜੇ ਮਰਜ਼ੀ ਪਾ ਦੇ, ਮੱਕੀ ਪਾ ਦੇ, ਕਣਕ ਪਾ ਦੇ, ਛੋਲੇ ਪਾ ਦੇ, ਸਾਰਾ ਕੁਝ ਖਾਂਦੇ ਆ।
ਠੀਕ। ਤੁਸੀਂ ਕੀ ਪਾਉਣੇ ਹੋ ਬਈ?
ਅਸੀਂ ਤਾਂ ਵੀ ਮੱਕੀ ਵੀ ਪਾ ਦਿੰਦੇ ਆ ਤੇ ਆਹ ਛੋਲਿਆਂ ਦੀ ਕਣਕੀ ਕੁਣਕੀ ਸਾਰਾ ਕੁਝ ਖਾ ਲੈਂਦੇ ਆ ਇਹ।
ਅੱਛਾ,
ਉਹ ਅਸੀਂ ਪਾ ਦੇ, ਐ ਨਹੀਂਗਾ ਵੀ ਇੱਕ ਦਾਣੇ ਤੇ ਹੀ ਗਜਾਏ ਵੇ ਆ ਇਹ।
ਲਓ ਜੀ, ਠੀਕ ਹੈ ਜੀ। ਉਹ ਦੂਜੇ ਅੱਗੇ ਵੀ ਲੈ ਆਓ ਬਈ, ਜਿਹੜੇ ਪਿੱਛੇ ਫਿਰਦੇ ਉਹਨਾਂ ਨੂੰ।
ਉਹ ਪਿੱਛੇ ਉਹ ਕਾਲਾ ਬੱਚਾ ਦਿਖਾ।
ਲਓ ਆਹ ਦਿਖਾ ਦਿੰਦੇ ਨਾਗਰਾ ਬੱਚਾ ਇੱਕ ਹੋਰ ਲਾਲ ਡੱਬਾ। ਆਹ ਵੀ ਬੱਚਾ ਬਈ ਚੰਗਾ ਬਣੂਗਾ।
ਆਹ ਬੱਚਾ ਉੱਥੇ ਲੈ ਕੇ ਨਹੀਂ ਗਏ ਆਪਾਂ, ਨਹੀਂ ਨੰਬਰਾਂ 'ਚ ਇਹ ਵੀ ਆਉਣਾ ਸੀਗਾ ਉੱਥੇ, ਸਾਡੇ ਕੋਲ ਥਾਂ ਥੋੜਾ ਸੀਗਾ।
ਅੱਛਾ, ਹੂੰ, ਅੱਛਾ, ਇਹ ਵੀ ਸੇਲ ਆ ਬਈ।
ਪਸ਼ੂ ਵੱਧ ਸੀਗੇ ਵੈਸੇ।
ਹਾਂਜੀ ਹਾਂਜੀ,
ਇੱਕ ਆ ਹੋ ਗਿਆ ਕਾਲਾ ਬੱਚਾ ਹਨਾ।
ਇਹ ਬੱਕਰੀਆਂ ਵਿੱਚ ਕਾਲੀਆਂ ਆਪਣੇ ਕੋਲੇ।
ਰੰਗ ਫਿਰ ਸਾਰੇ ਸੁੰਦਾ ਬੱਚਾ ਹਨਾ ਆਪਣਾ।
ਹਾਂਜੀ, ਇਹ ਬੱਕਰੀਆਂ ਵਿੱਚ ਕਾਲੀਆਂ ਬੱਕਰੀਆਂ ਵੀ ਦਿਖਾਵਾਂਗੇ।
ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ। ਜਿਹੜਾ ਕੋਈ ਭਰਾ ਹੋਊਗਾ ਨਾ ਇੰਟਰਸਟਡ ਲੈਣ ਵਾਲਾ, ਜਿਹਨੂੰ ਚੱਸ ਹੋਊਗੀ, ਉਹ ਸੰਪਰਕ ਕਰ ਲਿਓ WhatsApp ਤੇ।
ਹਾਂਜੀ,
ਇਹਨਾਂ ਦੀਆਂ ਮਾਵਾਂ, ਇਹਦੀ ਫੋਟੋ, ਸਾਰਾ ਕੁਝ ਬਾਈ ਭੇਜੂਗਾ ਤੁਹਾਨੂੰ।
ਉਹ ਸਾਰਾ ਕੁਝ ਦੱਸ ਕੇ ਦੇਵਾਂਗੇ।
ਜਨਮ ਕਦੋਂ ਹੋਇਆ ਸੀ ਸਾਰਾ ਬਈ, ਤਰੀਕ ਵੀ ਤੁਹਾਡੇ ਕੋਲੇ ਨੋਟ ਹੁੰਦੀ ਹੈ ਨਾ।
ਹੂੰ ਸਾਰੇ।
ਆਹ ਦੇਖ ਲਓ ਕਿੰਨਾ ਮੋਹ ਕਰਦਾ ਇਹ, ਪਲਿਆ ਵੀ ਵੱਧ ਆ ਇਹਨਾਂ ਨਾਲੋਂ ਸਾਰਿਆਂ ਨਾਲੋਂ। ਪਰਮਾਤਮਾ ਇਹਦੀ ਉਮਰ ਲੰਬੀ ਕਰੇ।
ਇਹ ਮੋਹ ਜ਼ਿਆਦਾ ਕਰਦਾ ਨਾ ਭੈਣ
ਆਹ ਬੱਚਾ ਵੀ ਬਈ ਸੇਲ ਕਰਨਾ ਬਾਈ ਨੇ, ਜੇ ਕਿਸੇ ਨੇ ਲੈਣਾ ਹੋਵੇ ਸ਼ੌਂਕ ਵਾਲੇ ਬੰਦੇ ਨੇ, ਤੇ ਬੱਚਾ ਬਹੁਤ ਚੰਗਾ ਬਣੂਗਾ ਹਨਾ।
ਡੱਬੂ।
ਬਈ ਆਹੀ ਬੱਚੇ ਸੇਲ ਆ ਕੇ ਹੋਰ ਵੀ ਹੈਗੇ ਆ?
ਨਹੀਂ, ਬਸ ਇਹੀ ਆ ਗਈ।
ਇਹੀ ਆ।
ਹਾਂਜੀ ਹਾਂਜੀ,
ਜਿਵੇਂ ਬਈ ਤੁਸੀਂ ਬੱਚਾ ਸੇਲ ਕਰਦੇ ਹੋ, ਤੁਹਾਡੇ ਕੋਲੇ ਹੁਣ ਬਹੁਤ ਚੰਗੀ ਇਹਨਾਂ ਦੀ ਗਰੋਥ ਆ ਹਨਾ, ਵਧੀਆ।
ਹਾਂ
ਜਦੋਂ ਕੋਈ ਭਰਾ ਨੇ ਲੈ ਕੇ ਜਾਣਾ, ਪੈਸੇ ਬੰਦਾ ਭਰ ਦਿੰਦਾ ਵਧੀਆ, ਅੱਗੇ ਉਹਨੇ ਤਿਆਰ ਕਰਨਾ, ਸਹੀ ਤਰੀਕਾ ਦੱਸੋ ਵੀ ਜੇ ਤਿਆਰ ਕਰਨਾ ਦੋ ਤਿੰਨ ਮਹੀਨਿਆਂ ਦਾ ਬੱਚਾ, ਉਹਨੂੰ ਕਿਵੇਂ ਸ਼ੁਰੂ ਕਰਨਾ ਚਾਹੀਦਾ ਖੁਰਾਕ?
ਹਾਂਜੀ। ਸ਼ੁਰੂ ਤਾਂ ਹੀ ਇੱਕ ਤਾਂ ਐ ਜੀ, ਇੱਕ ਤਾਂ ਆਈਟਮ ਬਹੁਤ ਘੱਟ ਪਾਉਂਦੇ ਹੈਗੇ ਵਿੱਚ, ਇੱਕ ਚੀਜ਼ ਪਾ ਕੇ ਅਗਲਾ ਕਹਿੰਦਾ ਇੱਥੇ ਹੀ ਪਲੀ ਜਾਵੇ।
ਹੂੰ,
ਹੁਣ ਸਾਡੇ ਆਈਟਮਾਂ ਗਿਣ ਲਓ ਤੁਸੀਂ, ਪਹਿਲਾਂ ਤਾਂ ਲਾਂਗੀ ਵਾਲੀਆਂ ਆਈਟਮਾਂ, ਅਮਰੂਦ ਹੋ ਗਿਆ, ਜਾਮਣ ਹੋ ਗਈ, ਡੇਕ ਹੋ ਗਈ, ਬੇਰੀ ਹੋ ਗਈ, ਸੱਤ ਅੱਠ ਮੈਂ ਤਾਂ ਆਈਟਮਾਂ ਤਾਂ ਇਹੀ ਪੰਗਾ ਕੋਠੇ ਤੇ ਲਿਆਂਦੀਆਂ, ਤੇ ਅਗਲਾ ਇੱਕ ਚੀਜ਼ ਪਾ ਕੇ ਕਹਿ ਦਿੰਦਾ ਗਾ।
ਹਾਂਜੀ, ਠੀਕ ਹੈ। ਹੂੰ
ਇਹ ਤਾਂ ਇਹਨਾਂ ਨੂੰ ਬੰਦਾ ਉਹ ਚਾਹੀਦਾ ਜਿਹਦੇ ਪੈਰਾਂ ਥੱਲੇ ਅੱਗ ਮੱਚਦੀ ਹੈਗੀ।
ਹੂੰ,
ਹੁਣ ਤਿੰਨ ਵਜੇ ਦਾ ਉੱਠਿਆ ਮਾ ਲਾਲਾ ਸਾਹਿਬ ਤੋਂ।
ਠੀਕ ਹੈ। ਨਾਲ ਫਿਰ ਖੁਰਾਕ 'ਚ ਕੀ ਦਿੰਦੇ ਹੋ, ਫੀਡ 'ਚ?
ਖੁਰਾਕ 'ਚ ਤਾਂ ਦਾਣਾ, ਹੁਣ ਮੱਕੀ ਹੋ ਗਈ ਜੀ, ਕਣਕ ਹੋ ਗਈ ਤੇ ਜੰਡਾਂ ਦੀ ਲੌਂਗ ਹੋ ਗਈ, ਇਹ ਚਾਰ ਪੰਜ ਆਈਟਮਾਂ ਮਿਲਾ ਕੇ ਪਾਉਣੇ ਇਹਨਾਂ ਨੂੰ ਅਸੀਂ।
ਹਾਂਜੀ, ਠੀਕ ਹੈ, ਠੀਕ ਹੈ।
ਬਾਕੀ ਉਹ ਆਪਦੀ ਪੂੰਜੀ ਚਾਹੀਦੀ ਜੀ। ਕਈ ਵਾਰੀ ਅਗਲਾ ਕਹਿੰਦਾ ਵੀ ਆਪਾਂ ਵੀ ਆਹ ਬੱਕਰੇ ਨਾਲ ਦਾ ਤਾਂ ਨਹੀਂ ਸਾਥੋਂ ਵੀ ਤਿਆਰ ਹੋਣਾ, ਇੱਕ ਬੱਚਾ ਨਹੀਂ ਇਹਦੇ ਨਾਲ ਦਾ ਹੁੰਦਾ ਗਾ।
ਹਾਂ, ਨਹੀਂ ਹੁੰਦਾ ਜੀ।
ਹਾਂ,
ਜਿਵੇਂ ਤੁਸੀਂ ਵੀਡੀਓ 'ਚ ਕਿਹਾ ਸੀ ਇਹ ਪੁੱਤ ਆ ਮੇਰਾ, ਪੁੱਤਾਂ ਵਾਂਗੂ ਪਾਲਿਆ ਹਨਾ, ਉਹਦੇ ਤੇ ਵੀ ਬੜੇ ਲੋਕ ਕਹਿੰਦੇ ਹੁੰਦੇ ਆ ਯਾਰ ਪੁੱਤ ਹੋਰ ਗੱਲ।
ਨਹੀਂ ਬਾਕੀ ਐ ਹੁੰਦਾ ਬਾਈ, ਇਹ ਕਮੈਂਟ ਕਮੈਂਟ ਤਾਂ ਨਹੀਂ ਸਾਨੂੰ ਪੜ੍ਹਨੇ ਆਉਂਦੇ। ਜੇ ਕਈ ਵਾਰੀ ਕਿਸੇ ਦੇ ਕੋਈ ਜ਼ਿਆਦਾ ਖੁਰਕ ਲੜਦੀ ਹੁੰਦੀ ਆ, ਸਾਨੂੰ ਫੋਨ ਲਾ ਲੇ ਸਿੱਧਾ।
ਹੂੰ ਹਾਂ, ਸਿੱਧਾ ਲਾ ਲਈ।
ਸਾਨੂੰ ਫੋਨ ਆਹ ਨਹੀਂ ਕਮੈਂਟ ਕਮੈਂਟ ਪੜ੍ਹਨੇ ਆਉਂਦੇ, ਅਸੀਂ ਤਾਂ ਸਿੱਧੇ ਹੀ ਆਂਗੇ।
ਹਾਂ ਬਈ, ਪਾਲਿਆ ਜੇ ਪਾਲਿਆ ਨਾ ਪੁੱਤਾਂ ਵਾਂਗੂ ਦਿਖਦਾ ਵੀ, ਆਹ ਦੇਖੋ ਖੜਾ ਆਰਾਮ ਨਾਲ।
ਹਾਂ ਹਾਂ, ਲਿਆ ਖੜਾ ਕਰ ਨਹੀਂ ਉਹ ਕਹਿੰਦੇ ਤੂੰ ਖੜਾ ਕੇ ਦਿਖਾਈ, ਅਗਲਾ ਲੱਦ ਕੇ ਮਾਰਦਾ ਉਹਦੀ।
ਹਾਂ, ਤੇ ਇਹਦਾ ਜਿਹੜਾ ਹੈਗਾ ਸਰੀਰ ਵੀ ਦੱਸਦਾ ਵੀ ਪਾਲਿਆ ਬਈ ਬੱਚਾ।
ਆਹ ਦੇਖ, ਲਾ ਦੇ,
ਬੋਗ ਬਹੁਤ ਤਗੜੇ ਤਗੜੇ ਲੋਕਾਂ ਕੋਲੇ ਪਏ ਆ, ਪਰ ਇਹੋ ਜਿਹਾ ਤਿਆਰ ਕਰਨਾ ਬਹੁਤ ਵੱਡੀ ਗੱਲ ਆ।
ਲੈ ਆ ਦੇ।
ਜਿਵੇਂ ਬਾਈ ਨੇ ਆਪ ਹੀ ਕਹਿਤਾ ਵੀ ਸਾਡੇ ਕੋਲੋਂ ਵੀ ਨਹੀਂ ਤਿਆਰ ਹੋਣਾ ਹਨਾ। ਤੇ ਬਾਈ ਰਿਜ਼ਲਟ ਦੀ ਗੱਲ ਹੁੰਦੀ ਹੈ ਸਭ ਤੋਂ ਵੱਡੀ ਬਰੀਡਰ ਦੀ, ਜਿਵੇਂ ਆਪਾਂ ਕਹਿ ਦਈਏ ਵੀ ਚੰਗਾ ਬਰੀਡਰ ਉਹੀ ਹੈ ਜਿਹਦੇ ਬੱਚੇ ਖੜੇ ਹੁੰਦੇ ਆ ਲੋਕਾਂ ਕੋਲ ਹਨਾ।
ਹਾਂਜੀ, ਖੜੇ ਵੀ ਆ ਜੀ, ਵੇਚ ਵੀ ਬਥੇਰੇ ਦਿੱਤੇ, ਖੜੇ ਵੀ ਬਹੁਤ ਆ ਗਏ।
ਹੁਣ ਤੱਕ ਕਿੰਨੇ ਬੱਚੇ ਦੇ ਆ ਚੁੱਕੇ ਆ ਤੁਹਾਡੇ ਕੋਲੇ?
ਮੈਂ ਕਹਿਣਾ ਸੌ ਹੋ ਗਿਆ ਹੋਈ ਲਗਭਗ ਜੀ।
ਤੁਹਾਡੇ ਕੋਲੇ
ਨਹੀਂ ਕੋਲੇ ਨਹੀਂ ਕੁਛ ਵੇਚਤੇ ਮੰਨ ਕੇ ਚੱਲ ਵੀ ਸੂਆਂ ਬੱਕਰੀਆਂ ਨੇ ਹੁਣ ਕੁਛ ਸੂਣ ਵਾਲੀਆਂ ਕੁਛ ਵੇਚਤੇ ਹੋਊਗਾ ਉਹ ਸੌ ਮੇਮਣਾ।
ਵੀ ਤੁਹਾਡੇ ਕੋਲੇ ਆਏ ਆ ਸੂਈਆਂ ਬੱਕਰੀਆਂ, ਪਾਸੇ ਤਾਂ ਤੁਸੀਂ ਛੱਡਦੇ ਹੀ ਨਹੀਂ।
ਨਹੀਂ ਪਾਸੇ ਨਹੀਂ ਛੱਡਦੇ। ਇੱਕ ਥਾਂ ਗਿਆ ਸੀਗਾ, ਉਹ ਆਪਣੇ ਰਿਸ਼ਤੇਦਾਰੀ 'ਚ ਹੀ ਗਿਆ ਸੀਗਾ।
ਠੀਕ ਆ ਬਾਈ। ਤੇ ਬੱਚਿਆਂ
ਹਾਂ ਬਸ ਕਿਉਂ ਉਹਨਾਂ ਦਾ ਬੱਕਰਾ ਪਹਿਲਾਂ ਆਪਾਂ ਲਿਆਉਂਦੇ ਹੁੰਦੇ ਸੀ, ਫਿਰ ਉੱਥੇ ਨਹੀਂ ਦਿੱਤਾ ਜਾਂਦਾ, ਚੱਲ ਇੱਕ ਅੱਧੇ ਵਾਰੀ ਦਿੱਤਾ ਜਾਂਦਾ ਬੱਕਰਾ।
ਹਾਂਜੀ
ਨਹੀਂ ਤਾਂ ਆਪਣਾ ਵੱਤ ਬੰਦ ਹੀ ਕਰਿਆ ਵਾ ਇਹ ਬੱਕਰੀ, ਤੇ ਆਪਾਂ ਬੱਕਰਾ ਛੱਡਣਾ ਹੀ ਨਹੀਂ।
ਠੀਕ ਆ ਬਾਈ।
ਪਿੰਡ ਦੇ ਨੂੰ ਇਹ ਆਫਰ ਹੈਗਾ ਵੀ ਜੇ ਆਪਣਾ ਬੱਚਾ ਕੋਈ ਲੈਂਦੇ ਆ ਉਹ, ਉਹਨਾਂ ਨੂੰ ਦੋ ਹਜ਼ਾਰ ਛੋਟ ਛੱਡ ਕੇ ਦੇਵਾਂਗੇ। ਜੇ ਬਾਈ ਹਜ਼ਾਰ ਦਾ ਬੱਚਾ ਉਹਨਾਂ ਨੂੰ ਵੀਹ ਦਾ ਦੇਵਾਂਗੇ।
ਪਿੰਡ 'ਚ।
ਹਾਂ ਪਿੰਡ 'ਚ ਇਹ ਆਫਰ ਹੈਗਾ, ਜਿਹਨੇ ਬੱਕਰੀ ਤੇ ਨਹੀਂ ਬੱਕਰਾ ਛੱਡਦੇ ਆਪਣਾ।
ਠੀਕ ਹੈ। ਜਿਵੇਂ ਕੋਈ ਤੁਹਾਡੇ ਵਰਗਾ ਕੋਈ ਪਾਲੀ ਭਰਾ ਹਨਾ, ਜ਼ਿਆਦਾ ਆਪਾਂ ਨੂੰ ਪਤਾ ਗੁੰਜਾਇਸ਼ ਨਹੀਂ ਹੁੰਦੀ, ਬੱਚਾ ਚੰਗਾ ਪਾਲਣਾ ਚਾਹੁੰਦਾ, ਅਗਲੇ ਨੂੰ ਇਹੀ ਹੁੰਦਾ ਵੀ ਯਾਰ ਮਹਿੰਗਾ ਨਾ ਦੇਣ ਬੱਚਾ, ਕਿ
ਹਾਂ ਹਾਂ,
ਨਹੀਂ ਨਹੀਂ, ਵਾਜਬ ਰੇਟ
ਨਹੀਂ
ਸੰਗਦਾ ਹੀ ਨਹੀਂ ਆਉਂਦਾ।
ਆ
ਨਹੀਂ ਬਾਈ,
ਜੇ ਕੋਈ ਪਾਲੀ ਭਰਾ ਤੁਹਾਡੇ ਕੋਲੇ
ਬਾਈ, ਵਾਜਬ
ਹਾਂ ਮੌਕੇ ਤੇ ਬਾਈ ਹੋ ਜਾਂਦਾ ਗਾ ਉਹਦਾ।
ਆਉਂਦਾ।
ਕੋਈ ਮਰਜ਼ੀ ਆ, ਵਾਜਬ ਰੇਟ ਨਾਲ ਦੇਵਾਂਗੇ।
ਦੋ ਹਜ਼ਾਰ ਤਾਂ ਅਸੀਂ ਕਹਿ ਤਾ ਮਨ ਆਪਦੇ ਮੂੰਹ ਨਾਲ।
ਹੂੰ
ਹਾਂ ਜੇ ਕੋਈ ਜ਼ਿਆਦਾ ਕੋਈ ਵਿਚਾਰਾ ਕਈ ਵਾਰੀ ਕੋਈ ਡਾਊਨ ਵੀ ਹੁੰਦਾ, ਉਹਨੂੰ ਦੋ ਹਜ਼ਾਰ ਹੋਰ ਵੀ ਛੱਡ ਦਾਂਗੇ।
ਠੀਕ ਹੈ ਬਾਈ, ਉਹਦਾ ਮਾਨ ਤਾਨ ਕਰੋਗੇ ਪੂਰਾ, ਬੰਦਾ ਸਾਰੀ ਜ਼ਿੰਦਗੀ ਯਾਦ ਵੀ ਰੱਖਦਾ ਹਨਾ।
ਠੀਕ ਆ ਬਾਈ। ਹਾਂ ਹਾਂ ਯਾਦ ਆ। ਹੁਣ ਜਿਵੇਂ ਬਾਈ ਦਾ ਆਹੀ ਪੰਮੇ ਦਾ ਹਜੇ ਤਾਂ ਤਾਈਂ ਵੀ ਧੰਨਵਾਦ ਕਰਦੇ ਆਂ ਉਹਦਾ।
ਹੁਣ ਹੂੰ ਲਓ ਬਾਈ ਵੀ ਤੁਹਾਡਾ ਨਾਂ ਲੈਂਦਾ, ਜਦੋਂ ਕੋਈ ਵੀਡੀਓ ਬਣੂਗੀ ਤਾਂ ਦੱਸਣਗੇ ਉਹ ਵੀ ਸਾਡਾ ਵੀ ਬੱਚਾ ਖੜਾ ਬਾਈ ਚੈਨੇ ਵਰਗਿਆਂ ਕੋਲੇ ਹਨਾ।
ਹਾਂ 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 ਹਾਂਜੀ ਹਾਂਜੀ।
ਤੇ ਆਹ ਦੇਖ ਲਓ ਦੋਸਤੋ। ਬਾਈ ਹੁਣ ਇਹਦੇ ਬੱਚੇ ਦਿਖਾਓ ਜਿਹੜੇ ਹੁਣ ਤੁਹਾਡੇ ਕੋਲੇ ਹੈਗੇ ਆ।
ਆਹ ਰੱਖ ਫੜ ਕੇ ਰੱਖ ਲਓ। ਇਹਨਾਂ ਚੋਂ ਇੱਕ ਬੱਚਾ ਦੇ ਦਾਂਗੇ,
ਠੀਕ ਹੈ ਬਾਈ, ਜਿਹੜਾ ਮਰਜ਼ੀ ਲੈ ਲੈ।
ਜਿਹੜਾ ਮਰਜ਼ੀ ਲੈ ਲੈ, ਕੋਈ ਚੱਕਰ ਨਹੀਂ।
ਲਓ ਕਰੀ ਟੇਢਾ ਕਰੀ ਮਾੜਾ ਜਿਹਾ।
ਜਿਹੇ ਜਿਹਾ ਅਗਲਾ ਮੁੱਲ ਭਰੂਗਾ।
ਲਓ ਬਾਈ, ਜੇ ਲੈਣਾ ਬੱਕਰੇ ਦੀ ਜਮਾਂ ਕਾਪੀ, ਦੋਨੇ ਬੱਚੇ ਆਪਦੇ ਪਿਓ ਤੇ ਆ ਜਮਾਂ।
ਟੇਢਾ ਕਰ।
ਮੈਂ ਟੇਢਾ ਕਰ ਦੂੰ।
ਮੈਂ ਕਹਿੰਦਾ ਵੀ ਇੱਕ ਤੋਂ ਇੱਕ ਚੜ੍ਹਦਾ ਹਨਾ ਬਾਈ। ਕਿੰਨੀ ਕਿੰਨੀ ਉਮਰ ਹੋ ਗਈ ਦੋਨਾਂ ਦੀ ਬਾਈ?
ਆਹ ਤਾਂ ਹੋਊਗਾ ਉਹ ਨੌ ਕੁ ਮਹੀਨਿਆਂ ਦਾ, ਉਹਨੂੰ ਛੇਵਾਂ ਮਹੀਨਾ ਲੱਗਿਆ ਵਾ।
ਹਾਂਜੀ। ਲਓ ਬਾਈ, ਆਹ ਹੈਗਾ ਛੇ ਮਹੀਨਿਆਂ ਦਾ ਬਾਈ। ਜਿਹੜਾ ਤੇਰੇ ਹੱਥ 'ਚ ਬੱਚਾ ਚਾਹਨੇ ਟੇਢਾ ਕਰ ਲੈ ਇਹਨੂੰ, ਜਿਹਨੇ ਬਾਈ ਪਾਲਣਾ ਸ਼ੌਂਕ ਨਾਲ ਹਨਾ। ਆ ਦੋਨੇ ਬੱਚੇ ਆ, ਕੋਈ ਇਹਨਾਂ 'ਚ ਕਮੀ ਨਹੀਂ ਆ, ਤੁਸੀਂ ਦੇਖ ਲਓ ਕੁਆਲਿਟੀ, ਕੱਦ ਕਾਠ, ਵਜਨ।
ਆਹ ਦੇ ਦੰਦ ਵੀ ਦੇਖ,
ਲਓ ਜੀ, ਬਿਲਕੁਲ ਖੀਰੇ ਬੱਚੇ ਆ। ਬਾਕੀ ਬਾਈ ਤੁਹਾਡੇ ਕੋਲ ਡਿਟੇਲ ਸਾਰੀ ਹੁੰਦੀ ਹੈ ਜਨਮ ਤੋਂ ਲੈ, ਫੋਟੋ ਫਾਟੋ ਵੀ ਰੱਖਦੇ ਆ ਬਾਈ ਹੋਰੀ, ਜਿਨ੍ਹਾਂ ਨੇ ਸੌਦਾ ਕਰਨ ਵਾਲਾ ਬੰਦਾ ਹੋਊਗਾ ਉਹਨੂੰ ਸਾਰੀ ਜਾਣਕਾਰੀ ਦੇਣਗੇ ਹਨਾ।
ਦੁੱਧ ਵਾਲੇ ਦੰਦ ਆ, ਸਾਰੀ ਡਿਟੇਲ ਹਾਂ ਦੇ ਕੇ ਫੇਰ ਉਹ ਕਰਨਾ।
ਬੱਚੇ ਦੀ ਕੁਆਲਿਟੀ ਦੇਖ ਲਓ ਬਈ, ਜਮਾਂ ਆਪਦੇ ਪਿਓ ਵਰਗਾ, ਉਹੀ ਰੰਗ ਆ ਹਨਾ, ਡੱਬਾ ਥੋੜੇ ਥੋੜੇ।
ਇਹ ਤਾਂ ਹੀ ਰੰਗ ਕੱਢ ਜਾਂਦੇ ਜੀ।
ਤੇ ਦੋਨੇ ਬੱਚੇ ਇਹ ਸੇਲ ਆ। ਬਾਈ ਰੇਟ ਮੌਕੇ ਤੇ ਹੋਊਗਾ ਇਹਦਾ?
ਰੇਟ ਤਾਂ ਮੌਕੇ ਤੇ ਹੋਊਗਾ ਜੀ। ਦੁੱਲਾ ਖਿਡਾਰੀ ਨੇ, ਆਪਾਂ ਉਹਦੇ ਫੈਨ ਆ ਤੇ ਬੋਕ ਵੀ ਆਪਾਂ ਉਹਦੇ ਵਰਗਾ ਤਿਆਰ ਕਰੇ।
ਹਾਂ ਠੀਕ ਆ, ਦੁੱਲਾ ਬੱਗੇ ਪਿੰਡ ਵਾਲਾ।
ਹਾਂ,
ਠੀਕ ਆ। ਲਓ ਬਾਈ, ਬਾਈ ਕਹਿੰਦਾ ਮੈਂ ਦੁੱਲੇ ਦਾ ਫੈਨ ਆ ਤੇ ਬੱਕਰਾ ਵੀ ਕਹਿੰਦਾ ਉਹਦੇ ਨੂੰ ਤਿਆਰ ਕੀਤਾ ਹਨਾ
ਤੜਕੇ ਪੰਜ ਵਜੇ ਇਹਨਾਂ ਨੂੰ ਭਜਾ ਕੇ ਲਿਆਉਣੇ ਆ ਬਾਈ।
ਬੱਕਰਿਆਂ ਨੂੰ।
ਆਪਣੇ ਕੋਲੇ ਵੀਡੀਓ ਪੰਗਾ, ਤੁਹਾਨੂੰ ਵੀਡੀਓ ਪਾ ਦਾਂਗੇ ਨਾਲ ਲਾ ਦੀ ਵੀਡੀਓ ਤੇ।
ਠੀਕ ਠੀਕ ਹੈ ਬਾਈ।
ਤੜਕੇ ਪੰਜ ਵਜੇ ਨਾ ਇੱਥੋਂ ਛੱਡਦੀ ਬੱਕਰੀਆਂ ਘੋੜੇ ਵਾਂਗੂ ਜਾਣਗੇ, ਐ ਨਹੀਂ ਕਿ ਵੀ ਕੰਨ ਫੜ ਕੇ ਲਿਆਣਾ ਪੁੱਤ।
ਹੂੰ ਬਾਈ ਜਿਵੇਂ ਹੁਣ ਬੱਕਰੀਆਂ ਦਾ ਕੰਮ ਮੰਦਾ ਆ ਥੋੜਾ ਜਿਹਾ, ਵੀ ਤੁਹਾਡੇ ਕੋਲੇ ਮੰਦਾ ਕਿਉਂ ਨਹੀਂ ਆ? ਤੁਹਾਡੇ ਬੱਚੇ ਹਜੇ ਵੀ ਵਿਕੀ ਜਾਂਦੇ, ਕੀ ਕਾਰਨ?
ਨਹੀਂ ਐ ਇੱਕ ਤਾਂ ਬਈ ਸਾਂਭ ਨਹੀਂ ਵਿੱਚ ਹਰੇਕ ਬੰਦਾ ਕਰਦਾ ਨਹੀਂ ਸਾਂਭ ਨਹੀਂ।
ਹੂੰ
ਹੁਣ ਤੂੰ ਲਾਲਾ ਸਾਹਿਬ ਸਾਡੇ ਵਿੱਚ ਪਾਲੀ ਉੱਠਦੇ ਅੱਠ ਵਜੇ ਤੇ ਅੱਠ ਤੇ ਤਿੰਨ ਵਾਲਾ ਫਿਰ ਤੂੰ ਦੇਖ ਲਾ ਹੁਣ ਵੀ ਮੰਦਾ ਹੀ ਹੋਊਗਾ ਨਾ ਅੱਠ ਵਾਲੇ ਦਾ ਫਿਰ।
ਹਾਂ ਠੀਕ ਹੈ, ਰਲਦੀ ਨਹੀਂ ਹਨਾ, ਪੰਜ ਘੰਟਿਆਂ ਦਾ ਸੰਨ ਨਹੀਂ ਰਲ।
ਹਾਂ ਬਸ ਐ ਦੇਖ ਲਓ ਹੁਣ ਪੰਜ ਘੰਟਿਆਂ ਦਾ ਤੇ ਮਿੰਟ ਮਿੰਟ ਤਾਂ ਦਸ ਨਹੀਂ ਰਲਦੇ ਹੁੰਦੇਗੇ,
ਹਾਂ
ਮਿੰਟ ਤਾਂ ਦਸ ਨਹੀਂ ਰਲਦੇ ਹੁੰਦੇਗੇ ਤੇ ਆਪਾਂ ਪੰਜ ਘੰਟੇ ਮੂਹਰੇ ਆ ਪਾਲੀਆਂ ਨੂੰ।
ਠੀਕ ਹੈ। ਹੂੰ
ਤਾਂ ਹੀ ਫਿਰ ਅਗਲਾ ਤੂੰ ਨੇੜੇ ਨੇੜੇ ਪੁੱਛ ਲਈ ਵੀ ਚੈਣੇ ਨਾਲ ਦਾ ਬੱਕਰਾ ਪਾਲਣਾ। ਹੁਣ ਮੇਰੇ ਬਾਈ ਨੂੰ ਉਹਨੂੰ ਆਪਣੇ ਉਸਤਾਦ ਨੂੰ ਫੋਨ ਲਾਈ ਜਾਵੇ ਕੋਈ, ਕਹਿੰਦਾ ਯਾਰ ਬਾਈ ਕੀ ਪਾਉਂਦਾ ਚੈਣਾ ਬੱਕਰੇ ਨੂੰ?
ਹੂੰ ਅੱਛਾ।
ਉਹ ਕਹਿੰਦਾ ਹੁਣ ਤੂੰ ਕਿਹੜਾ ਕੋਈ ਕੱਚ ਛੱਡ ਦਾਂਗਾ। ਕਹਿੰਦਾ ਨਹੀਂ ਯਾਰ ਮੈਂ ਉਹਦੇ ਨਾਲ ਦਾ ਬਣਾਉਣਾ, ਕਹਿੰਦਾ ਬੱਕਰਾ, ਕਹਿੰਦਾ ਕੀ ਪਾਉਂਦਾ ਉਹ?
ਮੈਨੂੰ ਮੈਨੂੰ ਵੀ ਕਹਿੰਦੇ ਬੰਦੇ ਪੁੱਛਦੇ ਆ ਯਾਰ, ਉਹ ਸੱਚ ਨਹੀਂ ਦੱਸਦੇ, ਸਿੰਗੀ ਅਸਲ ਗਿੱਦੜ ਸਿੰਗੀ ਨਹੀਂ ਦੱਸਦੇ, ਇਹ ਗੱਲ ਹੁੰਦੀ ਆ।
ਹਾਂ
ਫਿਰ ਤੁਸੀਂ ਤਿੰਨ ਵਜੇ ਉੱਠ ਕੇ ਵੀ ਸਭ ਤੋਂ ਪਹਿਲਾਂ ਕੀ ਕਰਦੇ ਹੋ ਬੱਕਰੀਆਂ ਨੂੰ?
ਪਹਿਲਾਂ ਤਾਂ ਇਹਨਾਂ ਦੇ ਪੈਰੀ ਹੱਥ ਲਾਉਣੇ ਆਪਾਂ, ਇੱਕ ਆਪਣੇ ਕੰਜ ਹੈਗੀ, ਇੱਕ ਇਹਦੇ।
ਅੱਛਾ। ਹੂੰ
ਹਜੇ ਚੱਲ ਦੂਜੇ ਜਾਨਵਰ ਰਹਿ ਜਾਣ ਤਾਂ ਰਹਿ ਜਾਣਾ, ਪਰ ਆਹ ਆਪਣੇ ਵੱਡੇ ਆ ਸਾਰਿਆਂ ਤੋਂ, ਇਹਨਾਂ ਦੇ ਆਪਾਂ ਪੈਰੀ ਹੱਥ ਲਾਉਣੇ ਹੈਗੇ ਤੜਕੇ ਉੱਠ।
ਹੂੰ ਠੀਕ ਹੈ
ਫਿਰ ਉਦੋਂ ਬਾਅਦ ਮੈਂ ਕੰਮ ਧੰਦਾ ਕਰਨਾ, ਬਾੜੇ ਸੰਭਰਨੇ ਆ, ਕੁਛ ਵੀ ਕਰਨਾ ਹੋਰ ਆਪਾਂ ਬਾਅਦ ਚ ਕਰਨਾ।
ਠੀਕ ਹੈ। ਚਾਹ ਬਾਅਦ ਚ ਪੀਣੀ ਆ?
ਚਾਹ ਤਾਂ ਅਸੀਂ ਜਦੋਂ ਜਵਾਕ ਉੱਠਦੇ ਅੱਠ ਵਜੇ ਉਹਦੀ ਛੇ ਵਜੇ ਉੱਠ ਖੜਨਾ, ਅੱਠ ਵਜੇ ਆਪਾਂ ਨੂੰ ਚਾਹ ਚੂਹ ਦਾ ਕੋਈ ਚੱਕਰ ਨਹੀਂਗਾ।
ਅੱਛਾ, ਉਦੋਂ ਪਹਿਲਾਂ ਸਾਰਾ।
ਚਾਹ ਤਾਂ ਹੁਣ ਬਾਹਰ ਵੀ ਮੈਂ ਮਾਲ ਹੱਕ ਦਿੰਨਾ ਗਾ, ਨਹੀਂ ਵਿੱਚ ਪਾਲੀ ਮੂੰਹ ਹੀ ਟੱਡੀ ਜਾਂਦੇ ਹੈਗੇ।
ਠੀਕ ਹੈ। ਹੂੰ ਹਾਂ
ਆਪਾਂ ਨੂੰ ਕੋਈ ਚਾਹ ਚੂਹ ਦਾ ਨਹੀਂ, ਤੜਕੇ ਜਦੋਂ ਕਿਨਾਂ ਆਪਾਂ ਰੋਟੀ ਖਾ ਲਈ, ਜੇ ਬੁੜੀਆਂ ਨੇ ਚਾਹ ਕਰਤੀ ਤਾਂ ਪੀ ਜਾਂਗੇ, ਨਹੀਂ ਆਪਾਂ ਨੂੰ ਚਾਹ ਚੂਹ ਦੀ ਕੋਈ ਚੱਕਰ ਨਹੀਂਗਾ।
ਠੀਕ ਹੈ ਬਾਈ।
ਆਪਾਂ ਨੂੰ ਜਦੋਂ ਇਹ ਰੱਜ ਲੰਗਾ ਸਾਰਾ ਕੁਝ ਦੁੱਧ ਹੀ ਆ ਜਾਂਦਾ ਵਿੱਚ, ਜਦੋਂ ਇਹ ਰੱਜ ਕੇ ਲੂਈ ਝਾੜ ਕੇ ਮੂਹਰੇ ਖੜ ਗਈਆਂ ਬਸ।
ਹੂੰ ਤੋਰ ਕੇ ਵੀ ਲਿਆਉਣੇ ਹੋ ਫਿਰ ਤੁਸੀਂ?
ਹਾਂ ਬਾਈ, ਚਾਹ ਮੀਟਰ ਮੂਟਰ ਤਾਂ ਨਹੀਂ, ਜੇ ਮੀਟਰ ਮੂਟਰ ਲਾਏ ਹੁਣ ਤਾਂ ਪਤਾ ਨਹੀਂ ਅਸੀਂ ਕੀ ਕਰ ਦਗੇ, ਇਹਦਾ ਬਿਨਾਂ ਮੀਟਰਾਂ ਤੋਂ ਚੱਲਦੇ ਆਂਗੇ।
ਕਿੰਨੇ ਕਿਲੋਮੀਟਰ ਜਾਂਦੇ ਹੋ? ਅੱਛਾ ਅੱਛਾ ਠੀਕ ਹੈ ਬਾਈ। ਤੇ ਲਓ ਬਾਈ, ਬਾਈ ਦੀ ਮਿਹਨਤ ਆ ਹਨਾ ਸਾਰੀ।
ਹਾਂਜੀ, ਨਹੀਂ ਆ ਬੱਚੇ ਹੁਣ ਤੁਹਾਨੂੰ ਦੱਸਣਗੇ, ਆਹ ਕਹਿੰਦਾ ਨਹੀਂ ਕੋਈ ਦੋ ਦੋ ਮਹੀਨਿਆਂ ਦੇ ਹੋਣਗੇ ਬੱਚੇ ਨਾ, ਦੁੱਧੋਂ ਹਟੇ ਵੇ ਆ, ਹੋਰ ਵੀ ਦੇਖ ਤੂੰ।
ਬਾਈ ਦੇਵ ਵੀ ਖੜਾ ਨਾਲ, ਬਾਈ ਆਜੋ ਤੁਸੀਂ ਵੀ। ਹੂੰ ਬਾਈ ਤੁਹਾਡਾ ਤੁਹਾਡਾ ਸਾਥ ਕਿੰਨੇ ਸਾਲਾਂ ਦਾ ਹੋ ਗਿਆ ਦੋਨਾਂ ਦਾ?
ਮੈਨੂੰ ਬਾਈ ਹੋ ਗਏ ਹੋਣਗੇ ਅਠਾਰਾਂ ਵੀਹ ਸਾਲ ਹੋ ਗਏ ਬਾਈ ਸਾਡੀ ਲਿਹਾਜ਼ ਨੂੰ।
ਅਠਾਰਾਂ ਵੀਹ ਸਾਲ ਤੋਂ ਇਕੱਠੇ ਹੋ ਤੁਸੀਂ ਹਨਾ?
ਹਾਂਜੀ ਹਾਂਜੀ
ਇਕੱਠੇ ਬਸ।
ਅੱਜ ਵੀ ਜੇ ਬਾਈ ਦੇਵ ਨੇ ਵੀਡੀਓ ਬਣਾਉਣੀ ਆ ਤਾਂ ਚੈਣੇ ਨੂੰ ਬੁਲਾਉਣਾ, ਜੇ ਚੈਣੇ ਨੇ ਬੁਲਾਉਣਾ ਤਾਂ ਦੇਵ ਨੂੰ ਹਨਾ, ਇਕੱਠਿਆਂ ਦਾ
ਹਾਂਜੀ ਹਾਂਜੀ।
ਨਾ ਨਾ ਬਾਈ,
ਸਾਰਾ ਚੱਲੀ ਜਾਂਦਾ।
ਬਾਹਰ ਦਾ ਸਾਡੇ ਪਤਾ ਨਹੀਂਗਾ ਵੀ ਇਹ ਮੁੰਡੇ ਬਾਜੀਗਰਾਂ ਦੇ ਕਿ ਮਜਬੀ ਦੇ ਆ,
ਹਾਂ
ਵਧੀਆ ਪਿਆਰ ਆ ਬਾਈ ਆਪਸੀ ਯਾਰ।
ਅਗਲਾ ਕਹਿੰਦਾ ਭਾਈ ਭਾਈ ਆ ਗਏ।
ਅੱਛਾ।
ਹਾਂ,
ਹਾਂ ਵੀ ਨੇੜੇ ਨੇੜੇ ਵਾਲਿਆਂ ਨੂੰ ਤਾਂ ਪਤਾ ਵੀ ਇੱਕ ਮੁੰਡਾ ਬਾਜੀਗਰਾਂ ਦਾ, ਇੱਕ ਮਜਬੀ ਦਾ ਗਾ।
ਬੋ ਹੂੰ
ਦੇਣੇ ਦੂਰ ਵਾਲੇ ਆ, ਮਰੇਲਕੋਟਲਾ ਹੋ ਗਿਆ, ਹੋਰ ਇੱਧਰ ਹੋ ਗਿਆ ਕੋਈ, ਤੇ ਪਰ ਉਹ ਕਹਿ ਦਿੰਦੇ ਆਗੇ, ਕਹਿੰਦੇ ਉਹ ਤਾਂ ਭਾਈ ਭਾਈ ਆਗੇ।
ਬਸ ਸ਼ੁਰੂ ਤੋਂ ਇਕੱਠੇ ਹੀ ਜਾਣਾ ਯਾਰ, ਜਿੱਥੇ ਜਾਣਾ ਮੇਲੇ ਤੇ ਕਿਤੇ ਵੀ ਜਾਣਾ ਇਕੱਠੇ ਜਾਂਦੇ ਆ।
ਅੱਛਾ।
ਹਾਂ
ਹਾਂ, ਬਸ ਇਕੱਠੇ ਹੀ।
ਆ ਹੁਣ ਇੱਕ ਦੋ ਮੇਲਾ ਤੋਂ ਮੈਥੋਂ ਨਹੀਂ ਜਾਇਆ ਗਿਆ ਇਹਦੇ ਨਾਲ।
ਆ ਦੋਨੇ ਤੁਸੀਂ ਮੇਲੇ ਜਿਵੇਂ ਵੱਡੇ ਮੇਲੇ ਕਾਲੇ ਕੇ ਵੀ ਜਿਵੇਂ ਇਕੱਠੇ ਜਾਂਦੇ ਹੋ ਨਾ ਸਾਰੇ ਮੇਲਿਆਂ ਤੇ?
ਹਾਂ, ਕਾਲੇ ਕੇ ਵੀ।
ਬਸ ਆਹ ਇੱਕ ਦੋ ਮੇਲਾ ਤੇ ਮੈਥੋਂ ਜਾਇਆ ਨਹੀਂ ਬਾਈ, ਮੇਰੇ ਘਰੇ ਢਿੱਲ ਮਰਜ਼ੀ ਸੀਗੀ, ਉਹਦਾ
ਅੱਛਾ।
ਹਾਂ, ਤੇ
ਕਰਕੇ ਅੰਧਗੜ੍ਹ ਵੀ ਨਹੀਂ ਮੈਥੋਂ ਜਾਇਆ ਗਿਆ, ਛਪਾਰ ਵੀ ਨਹੀਂ ਜਾਇਆ ਗਿਆ, ਬਸ ਐਂ ਕਰਕੇ ਇੱਕ ਦੋ ਮੇਲੇ
ਹੂੰ।
ਇੱਕ ਆਪਾਂ ਦੋ ਮੇਲੇ ਆ ਜੀ, ਦੋਨੇ ਮੇਲਿਆਂ ਤੇ ਆਪਾਂ ਚਾਹ ਦਾ ਲੰਗਰ ਲਾਉਣਾ ਹੁੰਦਾ ਗਾ।
ਲੇਟ
ਅੱਛਾ, ਕਾਲੇ ਕੇ ਵੀ ਲਾਉਣੇ ਹੋ ਨਾ?
ਕਾਲੇ ਕੇ ਵੀ ਲਾਉਣੇ ਆਪਾਂ।
ਠੀਕ।
ਐਤਕੀ ਤੁਸੀਂ ਗਏ ਸੀਗੇ ਉੱਥੇ ਇੰਟਰਵਿਊ ਕਰਨ, ਚਾਹ ਦਾ ਲੰਗਰ ਆਪਣਾ ਜ਼ਰੂਰੀ ਹੁੰਦਾ ਗਾ ਵੀ ਆਪਾਂ ਕਹਿੰਦੇ
ਹਾਂਜੀ ਹਾਂਜੀ। ਬਾਈ ਦੇਵ, ਤੁਸੀਂ ਪੁਰਾਣੇ ਬੰਦੇ ਹੋ ਇਸ ਕੰਮ 'ਚ ਹਨਾ, ਸਾਰੇ ਤੁਸੀਂ ਹਵਾਵਾਂ ਵੇਖੀਆਂ, ਮੰਦਾ ਚੰਗਾ।
ਹਾਂ ਬਾਈ ਹਾਂ। ਹਾਂ ਬਾਈ ਹਾਂ।
ਜਿਵੇਂ ਹੁਣ ਵਪਾਰ ਦਾ ਮੰਦਾ ਚੱਲ ਰਿਹਾ, ਬਹੁਤ ਬੰਦੇ ਆ ਚੰਗੇ ਜਾਨਵਰ ਫਾਰਮ ਛੱਡ ਰਹੇ ਆ, ਵੇਚ ਰਹੇ ਆ ਵੀ ਪਤਾ ਨਹੀਂ ਮੰਦਾ ਆ ਜਾਊਗਾ ਗਾਂਹ ਨੂੰ, ਹੋਰ ਮੰਦਾ ਨਾ ਆ ਜਾਵੇ।
ਹਾਂਜੀ। ਨਹੀਂ ਨਹੀਂ ਬਾਈ, ਚੰਗੀ ਚੰਗੀ ਚੀਜ਼ ਦਾ ਕੋਈ ਮੰਦਾ ਨਹੀਂ ਆਉਂਦਾ,
ਸਾਂਭਦੇ ਨਹੀਂ ਬਾਈ, ਉਹ
ਹੂੰ।
ਸਾਂਭ ਸੰਭਾਲਣ ਨੂੰ ਹੀ ਦਿੱਕਤ ਆਉਂਦੀ ਆ, ਹੋਰ ਕੋਈ ਦਿੱਕਤ ਨਹੀਂ।
ਸਾਂਭਦੇ ਨਹੀਂ ਗੇ।
ਜਾਣੀ ਵਪਾਰ ਪੂਰ ਦਾ ਤਾਂ ਅਸੀਂ ਵੀ ਬੰਦ ਹੀ ਕਰ ਰੱਖਿਆ ਹੁਣ, ਪਹਿਲਾਂ ਹੀ ਕਰਦੇ ਰਹੇ ਆ, ਹੁਣ ਨਹੀਂ ਮੰਨਣਾ
ਵਿੱਚ ਆਇਆ ਨਾ ਬਾਈ, ਉਹ ਮੰਨ ਕੇ ਚੱਲ ਵੀ ਉਹ ਤਕੜੇ ਨੂੰ ਦੇਖ ਕੇ, ਹੁਣ ਜੇ ਆਪਾਂ ਅਸੀਂ ਅੱਗੇ ਆਪਾਂ ਆਪਦੇ ਘਰ ਨਹੀਂ ਦੇਖ ਕੇ ਚੱਲੋ, ਜੇ ਆਪਾਂ ਕਹਿੰਦੇ ਆਪਾਂ ਡੂਢ ਲੱਖ ਦੀ ਬੱਕਰੀ ਲੱਗੇ ਫਿਰ ਤਾਂ ਮਰਾਂਗੇ ਨਾ।
ਹੂੰ। ਹੂੰ।
ਅਸੀਂ ਕਰਦੇ ਹਾਂ ਉਹਦੀਆਂ ਪੱਠਾਂ ਤਿਆਰ।
ਠੀਕ ਹੈ।
ਬਸ। ਹਾਂ,
ਹੁਣ ਮੰਨ ਕੇ ਚੱਲੋ ਆਹ ਬੱਚੇ ਆ ਗਏ ਆਪਣੇ ਕੋਲੇ, ਇਹਨਾਂ ਦੀਆਂ ਹੁਣ ਭੈਣਾਂ ਆਪਣੇ ਕੋਲੇ ਉੱਥੇ ਤੈਨੂੰ ਦਿਖਾਵਾਂਗੇ।
ਆ ਹੁਣ ਪੱਠਾਂ ਮੇਰੇ ਵਾਲੇ ਮਾਲ ਦੀ ਵੀਡੀਓ ਬਣਾਈ ਆ, ਪੱਠਾਂ ਬਾਰੇ ਮੈਨੂੰ ਬਹੁਤ ਫੋਨ ਆਏ ਆ।
ਹਾਂ, ਪੱਠਾਂ ਹੁਣ ਆਪਾਂ ਜੇ ਦਸ ਦਸ ਰੱਖਾਂਗੇ ਪੱਠਾਂ, ਰੱਸੀ ਪਾ ਦੇ ਪੁੱਤ ਇਹਦੇ, ਰੱਸੀ ਪਾ ਦੇ।
ਮੈਂ ਬਸ ਇਹੀ ਬੇਨਤੀ ਆ ਬਾਈ ਵੀ ਪੱਠ ਨਹੀਂ ਆਪਾਂ ਵੇਚਣੀ, ਪੱਠ ਬਾਰੇ ਕੋਈ ਨਾ ਭਰਾ ਫੋਨ ਕਰੇ ਮੈਨੂੰ, ਵੀ ਪੱਠਾਂ ਬੱਕਰੀਆਂ ਥੋੜੀਆਂ ਨੇ, ਮੈਂ ਪਹਿਲਾਂ ਪਸ਼ੂ ਵੇਚਤੇ ਸੀਗੇ ਵਿੱਚੋਂ, ਹੁਣ ਪੱਠਾਂ ਪੱਠਾਂ ਤਿਆਰ ਕਰੀ ਜਾਂਦੇ ਬਸ।
ਹਾਂ, ਪੱਠ ਅਸੀਂ ਬਹੁਤ ਘੱਟ ਵੇਚਦੇ ਹਾਂ। ਬੱਕਰੀਆਂ ਮੈਂ ਵੇਚ ਦਿੰਦਾ ਹੁੰਦਾ ਗਾ ਇਸ ਸਾਲ ਦਸ ਪੰਜ ਦਸ ਪੰਜ ਵੇਚਣੀਆਂ ਹੁੰਦੀਆਂ ਆਏ ਵਾਰੀ, ਆਏ ਵਾਰੀ ਵੇਚ।
ਅੱਛਾ।
ਮੈਂ ਬੱਕਰੀ ਆਪਾਂ ਪੈਂਤੀ ਚਾਲੀ ਹਜ਼ਾਰ ਤੋਂ ਘੱਟ ਵੇਚੀ ਨਹੀਂ ਗੀ ਕਦੇ ਹਰੇਕ ਬੰਦਾ।
ਜੇ
ਜਿਹੜਾ ਬੱਚਾ ਮੇਰੇ ਕੋਲੇ ਕਾਲਾ ਗਾ,
ਹੂੰ।
ਹਾਂ
ਉਹਦੀ ਮੈਂ ਤੈਨੂੰ ਫੋਟੋ ਦਿਖਾਉਣਾ, ਜਮਾਂ ਹੀ ਮੇਮਣਾ ਨਰਮ ਜਿਹਾ ਲੱਗਦਾ ਉਹ,
ਹਾਂ,
ਹਾਂ।
ਤੇ ਬਣਿਆ ਦੇਖ ਲੈ ਕਿੰਨਾ ਉਹ।
ਸਾਨੂੰ ਤਾਂ ਭਲਾ ਇੱਕ ਦਿਨ ਦਾ ਚੁਕਾ ਦੇ ਅਗਲਾ।
ਹੂੰ।
ਜਦੋਂ ਬਾਈ ਤੋਂ ਲਿਆਂਦਾ, ਬਾਈ ਨੂੰ ਤਾਂ ਐ ਹੈ ਹੀ ਨਹੀਂ ਸੀਗਾ, ਉਹਨੂੰ ਤਾਂ ਡੈਮ ਵਾਲੀ ਕੋਲੋਂ ਉਹਨੂੰ ਪਤਾ ਸੀਗਾ ਵੀ ਇਹ ਪਾਲਦੇ ਆ ਕਿ ਕਿਹੜੇ ਲੋਟ ਬੱਕਰੇ।
ਹਾਂ ਹਾਂ।
ਤੇ ਹਾਂ, ਆਪਦੇ ਸਾਰੇ ਹੁੰਦਾ।
ਇਹਦਾ ਪਾਲਣਾ ਤਾਂ ਬਾਈ ਸੇਵਾ ਨੇ ਆ,
ਠੀਕ ਹੈ।
ਅਸੀਂ ਮੰਨ ਕਿਸੇ ਟਾਈਮ ਬੱਚੇ ਨੂੰ ਘੂਰ ਦੇ ਘੂਰ ਦਈਏ, ਪਰ ਇਹਨੂੰ ਨਹੀਂ ਸੀ।
ਹੂੰ।
ਚਾਹੇ ਦੋ ਦਿਨਾਂ ਦਾ ਬੱਚਾ ਹੈਗਾ ਕੋਈ ਚੱਕਰ ਨਹੀਂ, ਦੁੱਧ ਬਾਅਦ ਨਾ ਪਾਲਣਾ ਬੱਚੇ ਨੇ, ਖੁਰਾਕ ਨਾ ਪਾਲਣਾ।
ਮੇਰਾ ਬੱਚਾ ਪੰਜ ਕੁ ਸਾਲ ਦਾ ਗਾ, ਇਹਨੂੰ ਫੜ ਕੇ ਬਸ ਆਪੇ ਲਈ ਲੂਈ ਫਿਰਦਾ ਰਹਿੰਦਾ ਗਾ।
ਇਹ ਆਹ ਬੱਚਾ ਬਾਈ ਜਿਹੜਾ ਮੇਰੇ ਕੋਲੇ ਵੱਡਾ ਬਰੀਡਰ ਆ ਬੋਕ,
ਹਾਂ।
ਉਹਨੂੰ ਪਤਾ ਨਹੀਂ ਲੱਗਿਆ ਗਾ ਤੇ
ਉਹਦੀ ਫੋਟੋ ਆ, ਆਹ ਦੇਖ
ਠੀਕ ਹੈ।
ਨਹੀਂ ਉਹਨੇ ਰਹਿਣਾ ਸੀਗਾ ਅੱਜ।
ਲੈ ਹੁਣ ਤੂੰ ਜਦੋਂ ਮੈਂ ਲੈ ਕੇ ਆਇਆ ਸੀ, ਠੀਕ ਆ।
ਅੱਛਾ, ਛੋਟਾ ਜਿਹਾ ਸੀ ਉਦੋਂ ਹਨਾ।
ਹਾਂ, ਤੇ ਆ ਲੱਗਦਾ ਕੋਈ ਵੀ ਐਡਾ ਬਰੀਡਰ ਬਣ ਜੂ ਇਹ,
ਹਾਂ
ਹੂੰ।
ਤੇ ਬਣਾਉਣਾ ਤਾਂ ਸੇਵਾ ਨੇ ਆ।
ਹਾਂ, ਸੇਵਾ ਨੇ ਬਣਾਉਣਾ।
ਹੁਣ ਬਈ ਸਾਰੀਆਂ ਬੱਕਰੀਆਂ ਸੂਪੀਆਂ ਆਪਣੇ ਕੋਲੇ ਜਿੰਨੀਆਂ ਵੀ?
ਹਾਂ, ਕੁਛ ਮੰਨ ਆਪਾਂ ਛੇ ਸੱਤ ਬੱਕਰੀਆਂ ਸੂਈਆਂ ਸੀਗੀਆਂ, ਕੁਛ ਇਹਨਾਂ ਨਾਲ ਦੀਆਂ ਪੱਠਾਂ ਪੁੱਠਾਂ ਰੱਖ ਲਈਆਂ
ਹੂੰ।
ਹਮਾਰੀ ਖੋਲ ਦੇ ਨਾ।
ਠੀਕ।
ਤੇ ਕੁਛ ਆਪਾਂ ਬੱਕਰੇ ਉੱਥੇ ਪੱਠਾਂ ਪੁੱਠਾਂ ਨਾਲ ਛੱਡ ਕੇ ਤੇ ਬੱਕਰੀਆਂ ਕ੍ਰਾਸ ਕਰਾਤੀਆਂ ਦੂਰੀ ਯਾਰ।
ਠੀਕ।
ਅਸੀਂ ਕਿਹਾ ਚੱਲ ਸਿਆਲ ਸੌਖਾ ਲੰਘ ਜੇ ਇਹਨਾਂ ਦਾ, ਕਿਉਂ ਥੋੜੀ ਜਿਹੀ ਇੱਕੋ ਹੀ ਆ ਨੰਬਰ ਆਪਣੇ ਕੋਲ ਇਹੀ ਸੱਤਰ ਵਾਲਾ।
ਤੁਹਾਡਾ WhatsApp ਨੰਬਰ ਦੱਸ ਦਿਓ ਕਿੰਨਾ ਹੈ? ਉਹੀ ਨੰਬਰ ਆ।
ਹਾਂ ਹਾਂ, ਨੰਬਰ ਤਾਂ ਭਾਈ ਜਾਣਦੀ ਆ ਸਾਰੇ।
ਨੱਬੇ ਚਾਰ ਸੌ ਤੇਰਾਂ ਇਕਤਾਲੀ ਸੱਤ ਸੌ ਸੱਤਰ। ਹਾਂ
ਠੀਕ ਹੈ ਬਾਈ। ਬਾਈ ਚੈਨਾ ਮਹਿਰਾਜ, ਬਠਿੰਡਾ ਜ਼ਿਲ੍ਹਾ ਬਈ, ਤੇ ਸਾਰਾ ਜਾਣਦੇ ਹੋ ਤੁਸੀਂ, ਮਸ਼ਹੂਰ ਪਿੰਡ ਆ।
ਹਾਂ
ਤੇ ਆਹ ਬਰੀਡਰ ਆ ਬਾਈ ਕੋਲੇ, ਦੁਬਾਰਾ ਤੁਹਾਨੂੰ ਫਿਰ ਦੱਸ ਦਿੰਦੇ ਆ, ਇਹਦੇ ਬੱਚੇ ਹੈਗੇ ਆ ਸੇਲ, ਜਿਨ੍ਹਾਂ ਨੇ ਲੈਣੇ ਆ ਬਈ ਜਲਦੀ ਤੋਂ ਜਲਦੀ ਬਾਈ ਕੋਲ ਕਰ ਲਿਓ ਫੋਨ।
ਹੂੰ
ਧੰਨਵਾਦ ਰਜੇਸ਼।
ਇੱਕ ਤਾਂ ਮੈਂ ਤਾਂ ਇਹੀ ਕਹਿਣਾ ਵੀ ਜਦੋਂ ਬੱਚਾ ਲੈਨੇ ਆ ਆਪਾਂ ਵੀ ਅਗਲੇ ਦਾ ਨਾਂ ਜ਼ਰੂਰ ਲਿਆ ਕਰੋ। ਵਿੱਚ ਪਾਲੀ ਕਹਿ ਦਿੰਦੇ ਵੀ ਹਾਂ ਇਹ ਤਾਂ ਸਾਡੀ ਘਰ ਦੀ ਬਰੀਡ ਆ ਗਈ, ਵੀ ਨਾਂ ਲਿਆ ਕਰੋ।
ਹਾਂ। ਹੂੰ।
ਵੀ ਅਕਸਰ ਨੂੰ ਵੱਜੂ ਤਾਂ ਦਾਦਿਆਂ ਦੀ ਨਾਂ, ਜੜ ਦਾ ਜ਼ਰੂਰ ਲਿਆ ਕਰੋ ਨਾਂ, ਉਹ ਨਾ ਲੁਕੋਇਆ ਕਰੋ।
ਜੜ ਦਾ ਨਾਂ ਜ਼ਰੂਰ ਲਿਆ ਕਰੋ ਜਿੱਥੇ ਜੜ ਲੱਗੀ ਆ। ਹੂੰ।
ਨਾ ਉਹਦੇ ਨਾਲ ਜ਼ਿਆਦਾ ਮਸ਼ਹੂਰੀ ਹੁੰਦੀ ਆ ਕੋਈ।
ਜ਼ਿਆਦੇ।
ਹਾਂ, ਉਹ ਆਪ ਨੂੰ ਆਪ ਬਾਹਲੇ ਸਿਆਣੇ ਕਹਾਉਂਦੇ ਹੈਗੇ
ਹੂੰ। ਸਹੀ ਗੱਲ ਆ, ਜਿਹੜੀ ਚੀਜ਼ ਨੇ ਆਪਣਾ ਬਈ ਨਾਂ ਬਣਾਇਆ ਨਾ, ਰਹੂਗਾ ਤਾਂ ਉਹੀ ਰਹੂਗਾ।
ਤੇ ਵੀ ਨਾਂ ਜ਼ਰੂਰ ਲਿਆ ਕਰੋ। ਹਾਂ ਹਾਂ, ਅਕਸਰ ਨੂੰ ਵੱਜੂਗਾ ਤਾਂ ਪਿਓ ਹੀ ਨਾ।
ਹਾਂ, ਵੱਜੂਗਾ ਤਾਂ।
ਹਾਂ, ਭਲਾ ਤੂੰ ਤੀਜੀ ਪੀੜ੍ਹੀ ਵਗ ਜੀ।
ਠੀਕ ਆ ਬਾਈ, ਧੰਨਵਾਦ ਬਹੁਤ।
ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ।